ਪਿੱਛੇ ਨੂੰ ਮਾਰਿਓ ਕੈਮਰੇ, ਪਿੱਛੇ ਨੂੰ ਮਾਰਿਓ ਕੈਮਰੇ। ਜਥੇਦਾਰ ਸੁੱਚਾ ਸਿੰਘ ਦਾ ਜਿੰਦਾਬਾਦ! ਜਥੇਦਾਰ ਸੁੱਚਾ ਸਿੰਘ ਦਾ ਜਿੰਦਾਬਾਦ! ਜਥੇਦਾਰ ਸੁੱਚਾ ਸਿੰਘ ਦਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਬਚਾ ਸਕਦਾ? ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਬਚਾ ਸਕਦਾ?
ਅੱਜ ਖਾਸ ਮੈਸੇਜ ਦੇਣਾ ਮੈਂ, ਉਹਨਾਂ ਦੇ ਬਿਆਨ ਸੁਣ ਕੇ ਫਿਰ ਜਾਣ ਦੀ ਖੇਚਲ ਕਰੋ। ਕੋਈ ਇਹ ਨਾ ਸੋਚੇ ਮੈਂ ਜ਼ਿਆਦਾ ਨਾ ਹਾਜ਼ਰੀ ਲਵਾ ਕੇ, ਹੱਥ ਜੋੜ ਕੇ, ਮਿਲਾ ਕੇ ਤੇ ਚਲੇ ਜਾਵਾਂ। ਬਾਹਰ ਬਹੁਤ ਰਸ਼ ਹੈ, ਬਾਬੇ ਕਾਰ ਦੀ ਸਟੇਜ ਤੋਂ ਲੈ ਕੇ ਤੁਰ ਕੇ ਆਉਂਦੀ ਸੰਗਤ, ਤੇ ਸਿਰਫ ਇਹਨਾਂ ਦਾ ਮੈਸੇਜ ਲੈ ਕੇ, ਸੁਨੇਹਾ ਲੈ ਕੇ ਫਿਰ ਜਾਣਾ। ਮੇਰੀ ਬੇਨਤੀ ਸਮਝ ਜਾਓ।
ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਬਚਾ ਸਕਦਾ ਹੈ? ਸ਼੍ਰੋਮਣੀ ਅਕਾਲੀ ਦਲ। ਬੋਲੇ ਸੋ।
ਅੱਜ ਕਾਂਗਰਸ ਚੋਂ ਲਿਆ ਕੇ ਖੜਾ ਕਰਕੇ ਪੁਰਾਣੇ ਕਾਂਗਰਸੀਆਂ ਨੂੰ ਕਹਿੰਦਾ ਆਓ ਕਿ ਪੁਰਾਣੇ ਅਕਾਲੀਆਂ ਨੂੰ ਕਹਿੰਦਾ ਦੱਸੋ ਕਿਹੜਾ ਅਹੁਦਾ ਲੈਣਾ ਹੈ? ਸਾਡੇ ਲਈ ਤਾਂ ਸ਼ਰਮ ਦੀ ਕਿਹੜੀ ਗੱਲ ਹੋ ਸਕਦੀ ਹੈ? ਅੱਜ ਕਾਂਗਰਸ ਚੋਂ ਆ ਕੇ ਅਕਾਲੀ ਦਲ ਨੂੰ ਕਹਿੰਦੇ ਨੇ ਵੀ ਅਹੁਦੇ ਲਓ ਸਾਡੇ ਕੋਲੋਂ। ਤੇ ਅੱਜ ਚੀਮਾ ਸਾਹਿਬ, ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਅੱਜ ਤੁਸੀਂ ਜਿੰਨੇ ਕੁ ਡੰਡੇ ਦੇ ਕੇ ਖਿਲਾਰਨ ਡਏ ਅਹੁਦਿਆਂ ਨਾਲ, ਇਹਨਾਂ ਦੀਆਂ ਲਿਸਟਾਂ ਬਣਾਓ। ਕੋਈ ਕਾਂਗਰਸ ਦਾ ਜਿਹੜਾ ਕੋਈ ਹਲਕਾ ਇੰਚਾਰਜ ਹੋਵੇ, ਜਿਹਦਾ ਪਿਛੋਕੜ ਅਕਾਲੀ ਦਲ ਹੋਵੇ, ਕੋਈ ਇੱਕ ਵੀ ਬਾਂਹ ਖੜ੍ਹੀ ਕਰਕੇ ਕਹਵੇ ਜੀ ਅੱਜ ਪਿਛੋਕੜ ਵਾਲਾ ਅਕਾਲੀ ਦਲ ਆ। ਮੇਰਾ ਵੀਰ ਖੜਾ ਹੈ ਸੁਖਜਿੰਦਰ ਸਿੰਘ ਸੋਨੂ ਲੰਗਾਹ, ਜਥੇਦਾਰ ਸੁੱਚਾ ਸਿੰਘ ਲੰਗਾਹ, ਜਿਹੜਾ ਪਿਛੋਕੜ ਦਾ ਅਕਾਲੀ ਦਲ ਹੈ, ਜਿਹਨੇ ਅਕਾਲੀ ਦਲ ਨੂੰ ਪੈਦਾ ਕੀਤਾ ਗੁਰਦਾਸਪੁਰ ਦੇ ਵਿੱਚ। ਵੀਰੋ, ਇੱਕ ਮਿੰਟ ਰੁਕ ਜਾਓ ਯਾਰ। ਵੀਰੋ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਪਹਿਲਾਂ ਲੰਗਾਹ ਸਾਹਿਬ ਨੇ 32 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਕੀਤੀ ਹੈ। ਅੱਜ ਸਾਨੂੰ ਪਤਾ ਹੀ ਨਹੀਂ ਲੱਗਣ ਡਿਆ ਕਿ ਸਾਡਾ ਜ਼ਿਲ੍ਹਾ ਪ੍ਰਧਾਨ ਕਿਹੜਾ ਵਾ। ਕੋਈ ਇੱਧਰੋਂ ਉੱਠ ਕੇ ਕਹਿੰਦਾ ਜੀ ਮੈਂ ਜ਼ਿਲ੍ਹੇ ਦਾ ਪ੍ਰਧਾਨ ਆ, ਕੋਈ ਕੋਈ ਕਹਿੰਦਾ ਵਾ। ਜਦੋਂ ਰੈਲੀ ਹੁੰਦੀ ਸੀ ਸਟੇਜਾਂ ਤੇ, ਲੰਗਾਹ ਸਾਹਿਬ ਦੇ ਹੁੰਦਿਆਂ ਕਿਸੇ ਦੀ ਲੀਡਰ ਦੀ ਜੁਰਤ ਨਹੀਂ ਸੀ ਕਿਤੇ ਪਾਰਟੀ ਦੇ ਬਰਖਲਾਫ ਹੋ ਜਾਏ। ਆ ਥੋੜੇ ਦਿਨਾਂ ਬਾਅਦ ਹੋਈ ਇਹ ਗੱਲ। ਆ ਡੇਰੇ ਜਿਹੜੇ ਕਹਿੰਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਮਾਝੇ ਦੇ ਜਰਨੈਲ, ਪੰਥ ਦੇ ਹੋਣਹਾਰ ਲੀਡਰ, ਸਾਬਕਾ ਕੈਬਨਿਟ ਮੰਤਰੀ ਜਥੇਦਾਰ ਸੁੱਚਾ ਸਿੰਘ ਲੰਗਾਹ ਦੇ ਛੋਟੇ ਜਿਹੇ ਸੁਨੇਹੇ ਉੱਪਰ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚ ਕੇ ਸਾਬਤ ਕਰ ਦਿੱਤਾ ਹੈ ਕਿ ਕਿਸ ਤਰ੍ਹਾਂ ਸਾਰਾ ਜ਼ਿਲ੍ਹਾ ਹੀ ਅੱਜ ਵੀ ਚਟਾਨ ਦੀ ਤਰ੍ਹਾਂ ਜਥੇਦਾਰ ਸੁੱਚਾ ਸਿੰਘ ਲੰਗਾਹ ਦੇ ਨਾਲ ਖੜੋਤਾ ਹੈ। ਸਾਡੇ ਵੀਰ ਸੁਖਜਿੰਦਰ ਸਿੰਘ ਲੰਗਾਹ ਦੇ ਨਾਲ ਤੁਸੀਂ ਖੜੋਤੇ ਹੋ। ਇਸ ਗੱਲ ਦਾ ਅੱਜ ਪਹੁੰਚ ਕੇ ਤੁਸੀਂ ਸਬੂਤ ਦਿੱਤਾ ਹੈ। ਤੁਸੀਂ ਸਾਰਿਆਂ ਨੇ ਜਥੇਦਾਰ ਦੀਆਂ ਬਾਹਾਂ ਬਣਨਾ ਹੈ। ਆਉਣ ਵਾਲਾ ਸਮਾਂ ਅਸਲ ਸ਼੍ਰੋਮਣੀ ਅਕਾਲੀ ਦਲ, ਜਿਹੜਾ ਅਸਲ ਅਕਾਲੀ ਦਲ ਹੈ, ਉਹ ਅੱਜ ਸਟੇਜ ਦੇ ਉੱਪਰ ਬਿਰਾਜਮਾਨ ਹੈ। ਜਿਹੜੇ ਦੂਸਰੀਆਂ ਪਾਰਟੀਆਂ ਚੋਂ ਪਹੁੰਚ ਕੇ ਅੱਜ ਅਕਾਲੀ ਦਲ ਦੇ ਠੇਕੇਦਾਰ ਬਣੇ ਹਨ, ਇਹਨਾਂ ਨੇ ਇੱਕ ਇੱਕ ਕਰਕੇ ਖਿਸਕਣਾ ਸ਼ੁਰੂ ਕਰ ਦਿੱਤਾ ਹੈ। ਸਹਿਜੇ ਸਹਿਜੇ ਸਮਾਪਤ ਹੋ ਜਾਣਗੇ। ਅਸਲੀ ਅਕਾਲੀ ਦਲ ਦੀ ਅਗਵਾਈ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਜਥੇਦਾਰ ਸੁੱਚਾ ਸਿੰਘ ਲੰਗਾਹ ਕਰਨਗੇ। ਦਾਸ ਦੇ ਵੱਡੇ ਭਰਾ ਨੇ ਜਥੇਦਾਰ ਸੁੱਚਾ ਸਿੰਘ ਲੰਗਾਹ। ਮੈਂ ਵਿਸ਼ਵਾਸ ਦਿਵਾਉਣਾ ਹਾਂ ਜਥੇਦਾਰ ਜੀ ਨੂੰ ਕਿ ਸੰਪਰਦਾਇ
ਦੇ ਵਿੱਚ ਬੜੀ ਦੂਰੋਂ ਤੁਰ ਕੇ ਆਏ ਆ, ਸਾਡੇ ਪ੍ਰਬੰਧ ਛੋਟੇ ਪੈ ਗਏ, ਸੜਕਾਂ ਦੇ ਉੱਤੇ ਜਾਮ ਲੱਗ ਗਏ ਨੇ। ਤੁਹਾਡਾ ਧੰਨਵਾਦ ਹੈ, ਸਾਡਾ ਸਿਰ ਝੁਕਦਾ ਹੈ ਤੁਹਾਡੇ ਅੱਗੇ। ਲੇਕਿਨ ਸਾਰਿਆਂ ਨੂੰ ਬੇਨਤੀ ਹੈ ਕਿ ਇੱਧਰ ਵੀ ਜਿਹੜੇ ਮੇਰੇ ਵੀਰ ਲੰਗਰ ਦੇ ਵਿੱਚ ਖੜੇ ਨੇ, ਉਹ ਆ ਕੇ ਕੁਰਸੀਆਂ ਦੇ ਉੱਤੇ ਬੈਠੋ। ਜਿਹੜੇ ਇੱਧਰ ਸਾਈਡ ਤੇ ਨੇ, ਸਟੇਜ ਦੇ ਉੱਤੇ ਵੀ ਖਲੋਣ ਵਾਲੇ ਵੀਰ ਮੇਰੇ ਥੱਲੜੇ ਪਾਸੇ ਚੱਲ ਜਾਣ। ਇੱਕ ਆ ਸਟੇਜ ਦੇ ਅੱਗੇ ਜਿਹੜੇ ਖਲੋਤੇ ਨੇ ਵੀਰ, ਇਹ ਸਾਰੇ ਵੀਰਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਕੁਰਸੀਆਂ ਤੇ ਜਾ ਕੇ ਬੈਠੋ। ਤੁਹਾਡੀ ਹਾਜ਼ਰੀ
ਸੁੱਚਾ ਸਿੰਘ ਲੰਗਾਹ
ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਜਥੇਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਬਚਾ ਸਕਦਾ ਹੈ? ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਬਚਾ ਸਕਦਾ ਹੈ?
ਮੈਨੂੰ ਲੜਨਾ ਚਾਹੀਦਾ ਸੀ ਕਾਂਗਰਸ ਦੇ ਨਾਲ, ਪਰ ਮੇਰੇ ਜਿਹੜੇ ਆਪਣੇ ਟੱਬਰ ਦੇ ਜੀ ਸੀ, ਇਹਨਾਂ ਮੇਰੀਆਂ ਲੱਤਾਂ ਨੂੰ ਜੱਫਾ ਮਾਰ ਕੇ ਬੈਠੇ ਰਹੇ। ਮੇਰੇ ਜ਼ਿਲ੍ਹੇ ਵਾਲਿਆਂ ਨੇ ਮੇਰੀਆਂ ਲੱਤਾਂ ਨੂੰ ਜੱਫਾ ਮਾਰਿਆ ਹੋਇਆ ਕਿ ਮੈਂ
ਅੱਜ ਦੀ ਜਿਹੜੀ ਰੈਲੀ ਸੀਗੀ, ਇਹ ਜ਼ਿਲ੍ਹੇ ਗੁਰਦਾਸਪੁਰ ਦੇ ਕਰੀਮ ਲੋਕਾਂ ਦੀ ਸੀਗੀ, ਨੁਮਾਇੰਦੇ ਸੱਦੇ ਸੀਗੇ। ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ, ਸਾਰੇ ਜ਼ਿਲ੍ਹੇ ਦੇ ਨੁਮਾਇੰਦੇ ਲੋਕ ਆਏ ਸੀ, ਜਿਨ੍ਹਾਂ ਦੇ ਮਗਰ 100-100, 200-200, 500-500 ਲੋਕ ਖੜੇ ਨੇ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀਗੇ। ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ, ਚੰਗਿਆਂ ਆਦਮੀਆਂ ਨੂੰ, ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ। ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ। ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਅਕਾਲੀ ਦਲ ਦੇ ਨਾਲ ਸ਼ਾਮਲ ਹੋਵੋਗੇ ਜਾਂ ਉਹਦਾ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ, ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ, ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ?
ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ੁਬਾਨ ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਜਿਹੜਾ ਸੁਖਵਿੰਦਰ ਰੰਧਾਵਾ ਜੀ ਤੁਸੀਂ ਇਹਦੇ ਖਿਲਾਫ ਚੁਣਾਵ ਲੜ ਰਹੇ ਨੇ, ਅੱਜ ਲੋਕ ਸਭਾ ਚੋਣ ਲੜ ਰਹੇ ਆ, ਕਿੱਦਾਂ ਵੇਖਦੇ ਹੋ ਲੋਕਾਂ 'ਚ ਮੁਕਾਬਲਾ ਕਿਹੜਾ ਗਿਣਦੇ ਤੁਸੀਂ ਸਾਰੀ ਪਾਰਟੀ ਦਾ?
ਮੈਂ ਮੁਕਾਬਲਾ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਉਹ ਮੁਕਾਬਲਾ ਉਹਦੇ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮਜ਼ੋਰ ਆ?
ਕਿਹੜੀ ਪਾਰਟੀ ਦਾ ਮੁਕਾਬਲਾ?
ਅਸੀਂ ਉਹਨੂੰ ਢਾਵਾਂਗੇ ਉਹਨੂੰ।
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਜੀ ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ, ਅਸੀਂ ਕੋਈ ਕਮਜ਼ੋਰ ਬੰਦੇ ਥੋੜੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੇ ਆਉਣ ਵਾਲੇ ਟਾਈਮ 'ਚ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ
ਸ਼ਾਮਲ ਹੋਣਗੇ ਜੀ?
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ?
ਮੈਨੂੰ ਕੀ ਪਤਾ ਵਾ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਦੱਸ ਦੇਣ ਭਾਵੇਂ।